ਘਰ ਦੇ ਵਿੱਚ ਦੇਸੀ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਬਣਾਇਆ ਗਿਰੀ ਪਕੌੜਾ ਜੀ। ਤੁਸੀਂ ਵੀ ਦੱਸਿਓ ਕਿੱਦਾਂ ਦਾ ਬਣਿਆ ਗਿਰੀ ਪਕੌੜਾ। ਤੇ ਲਓ ਜੀ, ਪਹਿਲਾਂ ਇਕੱਠਾ ਹੋ ਜਾਂਦਾ, ਫਿਰ ਇਹਨੂੰ ਜਿਸ ਵੇਲੇ ਇਕੱਲੇ ਇਕੱਲੇ ਪਾਓ ਤਾਂ ਬਹੁਤ ਸੋਹਣੇ ਦਾਣੇ ਬਣਦੇ ਆ। ਹਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਕ ਨਵੀਂ ਰੈਸਪੀ ਲੈ ਕੇ ਆਏ ਤੁਹਾਡੇ ਲਈ। ਅੱਜ ਅਸੀਂ ਬਣਾਉਣ ਲੱਗੇ ਹਾਂ ਗਿਰੀ ਪਕੌੜਾ। ਤੇ ਗਿਰੀਆਂ ਕੱਢ ਕੇ ਰੱਖ ਲਈਆਂ ਆ, ਮੂੰਗਫਲੀ ਦੇ ਦਾਣੇ ਜਿਹਨੂੰ ਕਿਹਾ ਜਾਂਦਾ ਹੈ, ਮੂੰਗਫਲੀ ਦੇ ਦਾਣੇ ਕੱਢ ਕੇ ਰੱਖ ਲਏ ਆ ਤੇ ਮੂੰਗਫਲੀ ਤੇ ਛਿੱਲ ਕੱਢ ਲਏ ਆ ਤੇ ਬਣਾਵਾਂਗੇ ਗਿਰੀ ਪਕੌੜਾ। ਪਹਿਲੀ ਵਾਰ ਬਣਾਉਣ ਲੱਗੇ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਬਣਾਉਣ ਲੱਗੇ ਪਹਿਲੀ ਵਾਰ ਗਿਰੀ ਪਕੌੜਾ ਮੂੰਗਫਲੀ ਦੇ ਦਾਣਿਆਂ ਦਾ। ਘਰ ਵਿੱਚ ਟਰਾਈ ਕਰਕੇ ਦੇਖਣ ਲੱਗੇ ਕਿੱਦਾਂ ਦਾ ਬਣਦਾ, ਕਿੱਦਾਂ ਦਾ ਨਹੀਂ। ਵੀਡੀਓ ਨਾਲ ਬਣੇ ਰਹੀਓ। ਚਲੋ ਜੀ, ਬਣਾਉਂਦੇ ਆ। ਰਸੋਈ 'ਚ ਆ ਗਏ ਆ ਤੇ ਸਾਰਾ ਸਮਾਨ ਤਿਆਰ ਵਾ। ਚਲੋ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ। ਅਸੀਂ ਬਣਾਉਣ ਲੱਗੇ ਆ ਗਿਰੀ ਪਕੌੜਾ। ਇਹ ਮੂੰਗਫਲੀ ਦੀਆਂ ਗਿਰੀਆਂ ਕੱਢ ਲਈਆਂ ਆ ਤੇ ਇੱਧਰ ਬੇਸਣ ਦਾ ਘੋਲ ਬਣਾ ਲਿਆ ਆ। ਇੱਧਰ ਤੇਲ ਗਰਮ ਹੋਣਾ ਰੱਖ ਦਿੱਤਾ ਆ ਤੇ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਤੇ ਫਿਰ ਅਗਲਾ ਕੰਮ ਚਾਲੂ ਕਰਾਂਗੇ। ਤੇ ਇੱਧਰ ਮੂੰਗਫਲੀ ਦੇ ਇਸ ਤਰ੍ਹਾਂ ਦਾਣੇ ਕੱਢ ਲਏ ਸੀ ਅਸੀਂ, ਘਰੇ ਮੂੰਗਫਲੀ ਲਿਆਂਦੀ ਸੀ ਤੇ ਦਾਣੇ ਇਹਦੇ ਕੱਢ ਲਏ ਆ, ਦੇਖੋ ਇੱਕ ਅੱਛਾ। ਤੇ ਇੱਧਰ ਮੂੰਗਫਲੀ ਦਾਣੇ ਕੱਢ ਲਏ ਆ, ਇੱਧਰ ਘੋਲ ਬਣਾ ਲਿਆ ਆ। ਬਾਕੀ ਇੱਦਾਂ ਤੁਸੀਂ ਵੀਡੀਓ ਨਾਲ ਬਣੇ ਰਹੀਓ ਤੇ ਦੇਖਦੇ ਆ ਕਿੱਦਾਂ ਦਾ ਬਣਦਾ ਗਿਰੀ ਪਕੌੜਾ। ਟਰਾਈ ਕਰਨ ਲੱਗੇ ਆ ਪਹਿਲੀ ਵਾਰ। ਬਾਕੀ ਤੁਸੀਂ ਇੱਥੇ ਵੀਡੀਓ ਨਾਲ ਬਣੇ ਰਹੀਓ। ਤੇ ਜੀ ਤੇਲ ਹੋ ਗਿਆ ਗਰਮ, ਤੇਲ ਗਰਮ ਹੋ ਗਿਆ ਤੇ ਇਸ ਤਰ੍ਹਾਂ ਅਸੀਂ ਮੂੰਗਫਲੀ 'ਚ ਹੁਣ ਬੇਸਣ ਦੇ ਵਿੱਚ ਪਾ ਲਈ ਆ ਤੇ ਚੰਗੀ ਤਰ੍ਹਾਂ ਇਹਨੂੰ ਰਲਾ ਲਾਂਗੇ। ਤੇ ਇਹ ਦੇਖੋ, ਫਿਰ ਹੱਥ ਦੇ ਨਾਲ ਇਹਨੂੰ ਪਾਵਾਂਗੇ। ਬਾਕੀ ਤੁਸੀਂ ਇੱਦਾਂ ਵੀਡੀਓ ਨਾਲ ਜੁੜੇ ਰਹੀਓ ਤੇ ਫਿਰ ਦੇਖਦੇ ਹਾਂ ਕੀ ਬਣਦਾ ਹੈ ਅੱਜ। ਤੇ ਪਹਿਲੀ ਵਾਰ ਇਹ ਕੰਮ ਕਰਨ ਲੱਗੇ ਹਾਂ ਤੇ ਬਾਕੀ ਦੇਖਦੇ ਹਾਂ ਕਿੱਦਾਂ ਦਾ ਗਿਰੀ ਪਕੌੜਾ ਬਣਦਾ ਆ। ਲਓ ਜੀ, ਇਹਦੇ ਵਿੱਚ ਮੂੰਗਫਲੀ ਦੇ ਦਾਣੇ ਗਿਰੀਆਂ ਪਾ ਲਈਆਂ ਸੀ ਅਸੀਂ ਤੇ ਹੁਣ ਇਹਨੂੰ ਟਰਾਈ ਕਰਦੇ ਹਾਂ ਕਿੱਦਾਂ ਦੇ ਬਣਦੀ ਆ ਤੇ ਦੇਖਦੇ ਹਾਂ। ਵਾਹਿਗੁਰੂ। ਤੇ ਲਓ ਜੀ, ਦੇਖਦੇ ਹਾਂ ਕਿਹੋ ਜਿਹੀ ਚੀਜ਼ ਬਣਦੀ ਆ। ਲਓ ਜੀ, ਇਸ ਤਰ੍ਹਾਂ ਪਾਈ ਜਾਣੇ ਆ ਤੇ ਬੇਸਣ ਇਹ ਸਖਤ ਰੱਖਣਾ ਪੈਂਦਾ ਹੈ। ਦੇਖੋ, ਇਕੱਲੇ ਇਕੱਲੇ ਪਾਣੇ ਪੈਂਦੇ ਆ, ਜੇ ਇਕੱਠੇ ਪਾਓ ਤੇ ਫਿਰ ਇਕੱਠੇ ਹੋ ਜਾਂਦੇ ਆ ਇਹ ਦਾਣੇ 'ਚ। ਤੇ ਬਾਕੀ ਦੇਖਦੇ ਹਾਂ ਕੱਢ ਕੇ ਕਿੱਦਾਂ ਦੇ। ਲੋ ਜੀ, ਇਹ ਮੂੰਗਫਲੀ ਵਾਲੇ ਗਿਰੀ ਪਕੌ ਗਿਰੀਆਂ ਮੂੰਗਫਲੀ ਵਾਲੇ ਗਿਰੀ ਪਕੌੜਾ ਬਣਾਇਆ ਤੇ ਦੇਖ ਸਕਦੇ ਹਾਂ ਬਹੁਤ ਵਧੀਆ ਬਣ ਗਿਆ, ਵਿੱਚ ਵਿੱਚ ਵਧੀਆ ਬਣ ਗਿਆ ਆ। ਤੇ ਇਹਨੂੰ ਜਿੱਦਾਂ ਥੋੜ੍ਹਾ ਜਿਹਾ ਇੱਦਾਂ ਕਰ ਲਾਂਗੇ ਤੇ ਕੱਲਾ ਕੱਲਾ, ਤੇ ਇਹ ਦੇਖੋ, ਇਹ ਵਿੱਚ ਵਿੱਚ ਤਾਂ ਬਹੁਤ ਸੋਹਣੇ ਬਣੇ ਆ ਤੇ ਪੋਲੇ ਹੋ ਗਏ ਆ। ਅਸੀਂ ਬਣਾਇਆ ਗਿਰੀ ਪਕੌੜਾ, ਦੇਖ ਸਕਦੇ ਹਾਂ। ਤੇ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ ਇਹ ਗਿਰੀ ਪਕੌੜਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਘਰ ਦੇ ਵਿੱਚ ਘਰ ਦੇ ਵਿੱਚ ਦੇਸੀ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਬਣਾਇਆ ਗਿਰੀ ਪਕੌੜਾ ਜੀ, ਤੁਸੀਂ ਵੀ ਦੱਸਿਓ ਕਿੱਦਾਂ ਦਾ ਬਣਿਆ ਇਹ ਗਿਰੀ ਪਕੌੜਾ। ਤੇ ਲਓ ਜੀ, ਪਹਿਲਾਂ ਇਕੱਠਾ ਹੋ ਜਾਂਦਾ, ਫਿਰ ਇਹਨੂੰ ਜਿਸ ਵੇਲੇ ਇਕੱਲੇ ਇਕੱਲੇ ਪਾਓ ਤਾਂ ਬਹੁਤ ਸੋਹਣੇ ਦਾਣੇ ਬਣਦੇ ਆ। ਹਲਕੇ ਹਲਕੀ ਸਿਮ ਗੈਸ 'ਤੇ ਇਹਨੂੰ ਜੇ ਤੁਸੀਂ ਫਰਾਈ ਕਰੋਗੇ ਤੇ ਬਹੁਤ ਸੋਹਣੇ ਬਣਦੇ ਆ। ਦੇਖ ਸਕਦੇ ਆ, ਬਹੁਤ ਸੋਹਣੇ ਲੱਗ ਰਹੇ ਆ ਗਿਰੀ ਪਕੌੜਾ, ਅਸਲੀ ਗਿਰੀ ਪਕੌੜਾ ਲੱਗਦਾ ਪਿਆ। ਤੇ ਜਿਸ ਤਰ੍ਹਾਂ ਇੱਕ ਇੱਕ ਦਾਣਾ ਪਾਉਣਾ ਪੈਂਦਾ ਆ ਤੇ ਬੇਸਣ ਥੋੜ੍ਹਾ ਸੰਘਣਾ ਰੱਖਣਾ ਆ, ਪਤਲਾ ਨਹੀਂ ਬਹੁਤਾ ਰੱਖਣਾ ਹੈਗਾ, ਸੰਘਣਾ ਬੇਸਣ ਰੱਖੋ। ਇਹ ਪਹਿਲੀ ਵਾਰ ਅਸੀਂ ਟਰਾਈ ਕੀਤੀ ਚੀਜ਼, ਬਹੁਤ ਵਧੀਆ ਬਣੀ ਆ। ਪਰ ਵਿੱਚ ਪਹਿਲਾਂ ਪਤਲਾ ਬੇਸਣ ਸੀ, ਫਿਰ ਹੋਰ ਬੇਸਣ ਪਾ ਕੇ ਸੰਘਣਾ ਕੀਤਾ। ਅਤੇ ਜਿਸ ਵੇਲੇ ਅਸੀਂ ਇਹਨੂੰ ਬੇਸਣ ਦੇ ਘੋਲ ਵਿੱਚ ਰਲਾ ਲੈਣਾ ਹੈ, ਘੋਲ ਤੋਂ ਬਾਅਦ ਰਲਾ ਕੇ ਫਿਰ ਇਹਨੂੰ ਅਸੀਂ ਇੱਕ ਇੱਕ ਕਰਕੇ ਅਤੇ ਕੜਾਹੀ ਦੇ ਵਿੱਚ ਪਾਉਣਾ ਹੈ, ਤੇਲ ਦੇ ਵਿੱਚ, ਅਤੇ ਬਹੁਤ ਸੋਹਣੇ ਬਣਦੇ ਆ, ਇਸ ਤਰ੍ਹਾਂ ਦੇ ਬਣ ਜਾਂਦੇ ਆ, ਦੇਖ ਸਕਦੇ ਤੁਸੀਂ। ਅਤੇ ਜ਼ਰੂਰ ਤੁਸੀਂ ਵੀ ਦੱਸਿਓ ਕਿੱਦਾਂ ਦੇ ਲੱਗੇ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਬਾਕੀ ਤੁਸੀਂ ਜ਼ਰੂਰ ਟਰਾਈ ਕਰਿਓ ਘਰ ਦੇ ਵਿੱਚ।
ਆ ਅੱਠ ਮਿੰਟ।